ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਬਾਦਲ ਤੇ ਮਜੀਠੀਏ ਦੇ ਕੱਢੇ ਚਿੱਬ।
ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਜਿਵੇਂ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਸੰਤ, ਉਹਨਾਂ ਦਾ ਇੱਕ ਤੁਹਾਡੇ ਸਾਹਮਣੇ ਇੱਕ ਬਿਆਨ ਸੁਣਾਉਣ ਜਾ ਰਹੇ ਹਾਂ। ਪੂਰੇ ਪੰਡਾਲ ਭਰ ਦੇ ਵਿੱਚ ਕੀ ਕਿਹਾ ਉਹ ਤੁਹਾਡੇ ਸਾਹਮਣੇ ਧਰਦੇ ਹਾਂ। ਔਰ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਕੀ ਨੇ, ਇਹ ਅਕਸਰ ਪੂਰਾ ਪੰਜਾਬ ਪਹਿਲੇ ਹੀ ਜਾਣਦਾ। ਅਸੀਂ ਤਾਂ ਦੇਖੋ ਤੁਹਾਡੇ ਸਾਹਮਣੇ ਖਬਰ ਧਰਨੀ ਹੈ, ਸਾਡੀ ਉਹਨਾਂ ਦੇ ਨਾਲ ਕੋਈ ਨਿੱਜੀ ਵਿਰੋਧਤਾ ਨਹੀਂ, ਨਾ ਹੀ ਕੋਈ ਲੈਣਾ ਦੇਣਾ। ਪਰ ਜੋ ਪੰਜਾਬ ਦੇ ਵਿੱਚ ਹੋਣ ਜਾ ਰਿਹਾ ਜਾਂ ਇਦੋਂ ਪਹਿਲਾਂ ਹੋ ਚੁੱਕਿਆ, ਇਸ ਦੇ ਉੱਤੇ ਚਰਚਾ ਇਕੱਲੇ ਤੁਸੀਂ ਜਾਂ ਆਪਾਂ ਨਹੀਂ ਕਰ ਰਹੇ। ਪੰਜਾਬ ਦੇ ਅੰਦਰ ਕੋਈ ਹੋਰ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਇਹਦਾ ਪ੍ਰਚਾਰ ਕਰ ਰਿਹਾ। ਯਾਨੀ ਸੁਖਬੀਰ ਸਿੰਘ ਬਾਦਲ, ਅਕਸਰ ਤੁਸੀਂ ਵੇਖਿਆ ਅਕਾਲੀ ਦਲ ਦੇ ਨੇਤਾ ਪੰਜਾਬ ਦੇ ਅੰਦਰ ਫੇਰ ਤੋਂ ਕਹਿੰਦੇ ਜੀ ਸਰਕਾਰ ਬਣਾਉਣ ਚੱਲੇ, ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਔਰ ਮੈਂ ਅੱਜ ਤੁਹਾਨੂੰ ਇਹਨਾਂ ਦੇ ਉੱਤੇ ਇੱਕ ਬਿਆਨ ਢੱਡਰੀਆਂ ਵਾਲੇ ਦਾ ਸੁਣਾਉਣ ਜਾ ਰਿਹਾ। ਸੰਤਾਂ ਨੇ ਕੀ ਕਿਹਾ ਉਹ ਸੁਣਾਵਾਂਗੇ। ਵੈਸੇ ਸਾਡੇ ਪੰਜਾਬ ਦੇ ਲੋਕ ਬਿਕਰਮ ਸਿੰਘ ਮਜੀਠੀਆ ਨੂੰ ਚਿੱਟੇ ਦਾ ਤਸਕਰ ਕਹਿੰਦੇ ਸੀ। ਨਾਭਾ ਦੀ ਜੇਲ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਬੰਦ ਕਰਵਾ ਦਿੱਤਾ। ਔਰ ਫੇਰ ਪੰਜਾਬ ਦੇ ਲੋਕਾਂ ਦੀ ਇੱਕ ਹੋਰ ਵੱਡੀ ਕਹਾਵਤ ਤੁਸੀਂ ਵੀ ਸੁਣੀ ਹੋਣੀ ਕਿ ਜਿਹੜਾ ਕੋਈ ਵੀ ਬੰਦਾ ਨਸ਼ੇ ਵੇਚਦਾ ਜਾਂ ਬਲੈਕੀਆ, ਕਿੰਨਾ ਵੀ ਯਾਨੀ ਪੁੱਠੇ ਸਿੱਧੇ ਕੰਮ ਕਰਦਾ, ਉਸ ਬੰਦੇ ਨੂੰ ਨੀਂਦ ਨਹੀਂ ਆਉਂਦੀ। ਚਾਹੇ ਉਸਦੇ ਘਰੇ ਬਿਸਤਰ ਕਿੰਨੇ ਵੀ ਮਹਿੰਗੇ ਬੈੱਡਾਂ ਦੇ ਉੱਤੇ ਲੱਗੇ ਹੋਣ, ਕਿੰਨੇ ਵੀ ਉਹਨਾਂ ਦੇ ਘਰ ਦੇ ਵਿੱਚ ਬੈੱਡ ਹੋਣ, ਕਿੰਨੇ ਵੀ ਮਹਿੰਗੇ ਉਹਦੇ ਕੋਲੇ ਆਲੀਸ਼ਾਨ ਮਹਿਲ ਹੋਣ, ਪਰ ਕਹਿੰਦੇ ਜੀ ਉਹਨੂੰ ਨੀਂਦ ਲੈਣ ਦਾ ਸਮਾਂ ਤੱਕ ਨਹੀਂ ਹੈ। ਇਹ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਬਿਕਰਮ ਸਿੰਘ ਜਿਹੜਾ ਮਜੀਠੀਆ, ਉਹਨਾਂ ਦੇ ਉੱਤੇ ਇਹ ਗੱਲ ਫੱਬਦੀ ਵੀ ਹੈ ਔਰ ਪੰਜਾਬ ਦੇ ਵਿੱਚ ਇਹਦੀ ਚਰਚਾ ਵੀ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਪਹਿਲਾ ਬਿਆਨ ਤੁਹਾਨੂੰ ਢੱਡਰੀਆਂ ਵਾਲੇ ਸੰਤ ਦਾ ਸੁਣਾਵਾਂਗੇ, ਉਸ ਤੋਂ ਬਾਅਦ ਅਗਲੀ ਚਰਚਾ ਜਿਹੜੀ ਬੜੀ ਹੀ ਅਹਿਮ ਹੈ। ਔਰ ਦੂਜੇ ਪਾਸੇ ਪੂਰੇ ਪੰਜਾਬ ਦੇ ਲੋਕ ਬਿਕਰਮ ਸਿੰਘ ਮਜੀਠੀਆ ਦਾ ਸੱਚ ਸੁਣਨਾ ਚਾਹੁੰਦੇ ਨੇ। ਔਰ ਪਹਿਲਾਂ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਕੀ ਕਹਿੰਦੇ ਨੇ, ਆਹ ਸੁਣ ਲਓ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਧਮਾਕੇਦਾਰ ਹੈ, ਸੁਣੋ।
ਗਲਤ ਕੰਮ ਜਦੋਂ ਬੰਦਾ ਕੋਈ ਕਰਦਾ, ਉਸੇ ਦਿਨ ਉਸੇ ਵੇਲੇ ਉਹਦੀ ਨੀਂਦ ਹਰਾਮ ਹੋ ਜਾਂਦੀ ਹੈ। ਗਲਤ ਕੰਮ ਕਰਨ ਵਾਲੇ ਨੂੰ ਸਹੀ ਨੀਂਦ ਨਹੀਂ ਆਉਂਦੀ। ਦੇਖੋ, ਜਿਹੜੀ ਸੁੱਖ ਦੀ ਨੀਂਦ ਬੰਦਾ ਇੱਕ ਨੰਬਰ ਦਾ ਕੰਮ ਕਰਨ ਵਾਲਾ, ਸਹੀ ਕੰਮ ਕਰਨ ਵਾਲਾ ਸੌਂਦਾ ਹੈ ਨਾ, ਦੋ ਨੰਬਰੀਏ ਤੇ ਤਰਸਦੇ ਨੇ ਕਦੇ ਉਹ ਨੀਂਦ ਆਵੇ, ਜਿਹਨੂੰ ਕਹਿੰਦੇ ਡ੍ਰੀਮਲੈਸ ਸਲੀਪ। ਕੋਈ ਸੁਪਨਾ ਨਾ ਆਵੇ, ਏਦਾਂ ਦੀ ਨੀਂਦ ਆਵੇ, ਭਾਵੇਂ ਬੰਦਾ ਅੱਧਾ ਘੰਟਾ ਹੀ ਸੌਵੇ।
ਅੱਧਾ ਘੰਟਾ ਸੌਵੇਂ, ਉਹਦੀ ਬਾਡੀ ਦਾ ਸੈੱਲ ਸੈੱਲ ਚਾਰਜ ਹੋਵੇ, ਸੈੱਲ ਉਹਦਾ ਇੱਕ ਇੱਕ ਚਾਰਜ ਹੋਵੇ, ਇਹੋ ਜਿਹੀ ਨੀਂਦ ਆਵੇ। ਤੇ ਇਹੋ ਜਿਹੀ ਨੀਂਦ ਦੋ ਨੰਬਰੀਏ ਤੇ ਤਰਸਦੇ ਐ। ਆ ਜਿਹੜੇ ਗੱਲਾਂ ਕਰਦੇ ਨਾ ਆਪਾਂ ਲਾਲ ਬੱਤੀਆਂ 'ਚ ਜਾਂਦੇ ਐ, ਇਹਨਾਂ ਦੇ ਘਰ ਸਮਾਨ ਬਥੇਰਾ, ਰਸੋਈਆਂ ਭਰੀਆਂ ਪਈਆਂ, ਕਹਿੰਦੇ ਪੈਸੇ ਨਾਲ ਸਭ ਕੁਝ ਖਰੀਦਿਆ ਜਾ ਸਕਦਾ, ਵੇਚ ਵੇਚ ਨਸ਼ੇ ਨਸ਼ੇ ਰਸੋਈਆਂ ਸਮਾਨ ਨਾਲ ਭਰੀਆਂ ਪਈਆਂ, ਪਰ ਇਹਨਾਂ ਨੂੰ ਖਾਣ ਦਾ ਹੁਕਮ ਨਹੀਂ। ਡਾਕਟਰ ਕਹਿੰਦਾ ਜੇ ਖਾਏਗਾ ਮਰ ਜਾਏਗਾ। ਬੈੱਡ ਇਹਨਾਂ ਦੇ ਘਰ ਬਹੁਤ ਵਧੀਆ ਨੇ, ਪਰ ਇਹਨਾਂ ਨੂੰ ਸੌਣ ਦਾ ਹੁਕਮ ਨਹੀਂ।
ਪਰ ਸੰਤ ਜੀ, ਇਹਨਾਂ ਦੇ ਘਰ ਦੇ ਵਿੱਚੋਂ ਤਾਂ ਜਦੋਂ ਛਾਪਾ ਪਿਆ ਸੀ ਨਾ, ਬਿਕਰਮ ਸਿੰਘ ਮਜੀਠੀਏ ਦੀ ਪਤਨੀ, ਬਿਕਰਮ ਸਿੰਘ ਮਜੀਠੀਏ ਦਾ ਜਿੰਨਾ ਵੀ ਸਟਾਫ ਸੀ, ਉਹਦੀ ਟੀਮ ਸੀ, ਕਹਿਣ ਨੂੰ ਉਹ ਟੀਮ ਹੈ, ਪਰ ਕਹਿੰਦੇ ਜੀ ਤਿਜੋਰੀਆਂ ਦੇ ਵਿੱਚੋਂ ਵਿਜੀਲੈਂਸ ਨੇ ਜਦੋਂ ਛਾਪਾ ਮਾਰਿਆ, ਪਹਿਲਾਂ ਹੀ ਕਹਿੰਦੇ ਜੀ ਇੱਧਰ ਉੱਧਰ ਕਰ ਦਿੱਤਾ ਗਿਆ ਸਾਰਾ ਮਾਲ ਪੱਤਾ ਵੀ, ਔਰ ਦੂਜੇ ਪਾਸੇ ਕਹਿੰਦੇ ਜੀ ਕਾਗਜ਼ ਪੱਤਰ ਜਿਹੜੇ ਵੀ ਸੀ, ਉਹਨਾਂ ਦੇ ਖਿਲਾਫ ਜਿੰਨੇ ਵੀ ਸਬੂਤ ਸੀ, ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਦਾ ਇਹ ਬਿਆਨ ਆ ਚੁੱਕਿਆ ਸੀ ਉਹਨਾਂ ਅਫਸਰਾਂ ਦਾ ਕਿ ਜਦੋਂ ਅਸੀਂ ਗ੍ਰਿਫਤਾਰ ਕਰਨ ਗਏ ਤਾਂ ਸਾਡੀ ਗ੍ਰਿਫਤਾਰੀ ਲੈਣ ਦੇ ਸਮੇਂ ਰੁਕਾਵਟ ਪਾ ਦਿੱਤੀ ਇਹਨਾਂ ਬਿਕਰਮ ਸਿੰਘ ਮਜੀਠੀਏ ਦੇ ਸਮਰਥਕਾਂ ਔਰ ਬਿਕਰਮ ਸਿੰਘ ਮਜੀਠੀਏ ਨੇ। ਯਾਨੀ ਆਪਣੇ ਸਮਰਥਕਾਂ ਨੂੰ ਭੜਕਾਉਣ ਵਾਲੇ ਬਿਕਰਮ ਸਿੰਘ ਮਜੀਠੀਆ ਚਾਹੇ ਐਸ਼ੋ ਆਰਾਮ ਦੀ ਜ਼ਿੰਦਗੀ ਪਹਿਲਾਂ ਜੀ ਚੁੱਕੇ ਨੇ, ਪਰ ਸਵਾਲ ਇਹ ਵੀ ਹੈ, ਜਿਵੇਂ ਸੰਤਾਂ ਨੇ ਕਿਹਾ, ਕਹਿੰਦਾ ਇਹਨਾਂ ਦੇ ਕੋਲ ਨਸ਼ੇ ਵੇਚ-ਵੇਚ ਕੇ ਕਿੰਨਾ ਵੀ ਚਾਹੇ ਧਨ ਦੌਲਤ ਹੈ, ਪਰ ਚੈਨ ਦੀ ਨੀਂਦ ਨਾ ਤਾਂ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਨਾ ਹੀ ਜੀ ਕਹਿੰਦੇ ਸੁਖਬੀਰ ਸਿੰਘ ਬਾਦਲ ਸੌਂ ਸਕਦੇ ਨੇ। ਕਿਉਂ? ਕਿਉਂਕਿ ਉਹਨੂੰ ਵੀ ਪਤਾ ਹੈ ਕਿ ਮੇਰਾ ਸਾਲਾ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈ, ਨਾਭਾ ਦੇ ਵਿੱਚ, ਕਿਉਂਕਿ ਬਹੁਤ ਵੱਡੇ ਕ੍ਰਾਈਮ ਦੇ ਵਿੱਚ ਉਸ ਨੂੰ ਚੁੱਕਿਆ ਗਿਆ। ਆਮਦਨ ਤੋਂ ਵੱਧ, ਕੱਲਾ ਇੰਨਾ ਹੀ ਪਤਾ ਪੰਜਾਬ ਦੇ ਲੋਕਾਂ ਨੂੰ ਕਿ ਆਮਦਨ ਤੋਂ ਵੱਧ ਜਾਇਦਾਦ ਹੈ, ਇਹੀ ਹੈ। ਪਰ ਸਵਾਲ ਇਹਦੇ ਨਾਲ ਪਹਿਲਾਂ ਇਹ ਖੜਾ ਹੁੰਦਾ ਕਿ ਉਹ ਜਿਹੜੀ ਜਾਇਦਾਦ ਹੈ ਉਹ ਬਣਾਈ ਕਿੱਦਾਂ ਗਈ ਹੈ। ਪੰਜਾਬ ਦੇ ਅੰਦਰ ਜਦੋਂ ਅਕਾਲੀ ਦਲ ਦੀ ਸਰਕਾਰ ਰਹੀ, ਪੰਜਾਬ ਦੇ ਲੋਕ ਭਲੀ ਭਾਂਤੀ ਭਾਵੇਂ ਜਾਣਦੇ ਨੇ, ਪਰ ਇਸ ਸਵਾਲ ਨੂੰ ਹੁਣ ਪੰਜਾਬ ਦੇ ਲੋਕਾਂ ਨੂੰ ਜਿਉਂਦਾ ਰੱਖਣ ਦੀ ਲੋੜ ਹੈ, ਕਿਉਂਕਿ ਤੁਹਾਡੇ ਹੀ ਪੰਜਾਬ ਚੋਂ, ਤੁਹਾਡੇ ਹੀ ਆਪਣੇ ਘਰਾਂ ਦੇ ਵਿੱਚੋਂ ਜਿਹੜੀ ਲੁੱਟ ਖਸੁੱਟ ਹੋਈ ਹੈ ਨਾ, ਇਹਦੇ ਨਾਲ ਪੰਜਾਬ ਦੀ ਇਕੱਲੀ ਬਰਬਾਦੀ ਨਹੀਂ, ਪੰਜਾਬ ਦੇ ਕਾਨੂੰਨ ਨੂੰ ਛਿੱਕੇ ਟੰਗ ਕੇ ਇਹਨਾਂ ਲੋਕਾਂ ਨੇ ਜਿਹੜੀ ਗੁੰਡਾਗਰਦੀ ਔਰ ਜਿਹੜੀ ਇਹਨਾਂ ਨੇ ਲੁੱਟ ਮਚਾਈ ਸੀ, ਉਹਦੇ ਨਮੂਨੇ ਅੱਜ ਤੁਸੀਂ ਕਿਵੇਂ ਵੇਖ ਰਹੇ ਹੋ? ਕਦੇ ਡੀਆਈਜੀ ਭੁੱਲਰ ਫੜਿਆ ਜਾਂਦਾ, ਕਦੇ ਕੋਈ ਡੀਐਸਪੀ ਫੜਿਆ ਜਾਂਦਾ, ਕਦੇ ਐਸਐਚਓ ਫੜਿਆ ਜਾਂਦਾ। ਇਹ ਲੋਕ ਆ ਨਾ ਜਿਹੜੇ ਫੜੇ ਜਾਣ ਵਾਲੇ, ਦਰਅਸਲ ਦੇ ਵਿੱਚ ਇਹਨਾਂ ਦੇ ਰਾਜ ਦੇ ਅੰਦਰ ਇਹ ਉਹੀ ਲੋਕ ਨੇ, ਜਿਵੇਂ ਕਿ ਭੋਲੇ ਨੇ ਕਿਹਾ ਸੀ, ਬਿਕਰਮ ਸਿੰਘ ਮਜੀਠੀਆ ਦਾ ਨਾਮ ਲਿਆ ਸੀ ਨਾ ਜਦੋਂ ਕੋਰਟ ਦੇ ਅੰਦਰ, ਕਹਿੰਦਾ ਮੇਰੀ ਤਸਕਰੀ ਕਰਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਪਹਿਲੇ ਨੰਬਰ ਦੇ ਉੱਤੇ ਮੇਰੇ ਨਾਲ ਹੈ ਔਰ ਦੂਜੇ ਪਾਸੇ ਕਹਿੰਦੇ ਜੀ ਸਰਕਾਰੀ ਗੱਡੀਆਂ, ਦੇਖੋ ਬੱਤੀ ਵਾਲੀ ਗੱਡੀ ਦਾ ਜ਼ਿਕਰ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਵੀ ਕੀਤਾ। ਕਹਿੰਦੇ ਜੀ ਬੱਤੀ ਵਾਲੀ ਗੱਡੀ ਅੱਗੇ ਚੱਲਦੀ ਸੀ, ਪਿੱਛੇ ਚੱਲਦੇ ਸੀ ਬਿਕਰਮ ਸਿੰਘ ਮਜੀਠੀਆ ਤੇ ਭੋਲੇ ਹੋਰਾਂ ਦੇ ਭੁੱਕੀ ਦੇ ਭਰੇ ਹੋਏ ਟਰੱਕ। ਸੋ ਪੰਜਾਬ ਦੇ ਲੋਕ ਭਾਵੇਂ ਇਹਨਾਂ ਗੱਲਾਂ ਨੂੰ ਜਾਣਦੇ ਵੀ ਨੇ, ਪਰ ਸਵਾਲ ਤਾਂ ਉਹੀ ਹੈ ਕਿ ਪੰਜਾਬ ਨੂੰ ਲੁੱਟ ਕੇ ਪੰਜਾਬ ਦੀ ਬਰਬਾਦੀ, ਪੰਜਾਬ ਦੀ ਨੌਜਵਾਨੀ ਅੱਸੀ ਪਰਸੈਂਟ ਖਤਮ ਹੋ ਚੁੱਕੀ, ਇਹ ਪੰਜਾਬ ਦੇ ਅੰਕੜੇ ਪੰਜਾਬ ਦੀ ਸਰਕਾਰ ਵੀ ਦਿਖਾ ਰਹੀ ਹੈ। ਔਰ ਦੂਜੇ ਪਾਸੇ ਪੰਜਾਬ ਦੀਆਂ ਮਾਵਾਂ ਰੋ ਰਹੀਆਂ ਨੇ। ਉਹ ਕਿਹਨੂੰ ਰੋਂਦੀਆਂ ਨੇ? ਬਿਕਰਮ ਸਿੰਘ ਮਜੀਠੀਆ। ਕਹਿੰਦੇ ਜੀ ਨਾਭਾ ਦੀ ਜੇਲ੍ਹ ਦੇ ਵਿੱਚ ਨਾ ਰੱਖੋ, ਇਹਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿਓ। ਪੰਜਾਬ ਦੇ ਲੋਕਾਂ ਦਾ ਸਿਰਫ ਇੱਕੋ ਹੀ ਕਹਿਣਾ। ਤਾਂ ਹੁਣ ਅੱਗੇ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹਦੇ ਵਿਰੁੱਧ ਏਜੰਡੇ ਚਲਾਉਣ ਵਾਲੇ ਉਹੀ ਲੋਕ ਨੇ ਜਿਨ੍ਹਾਂ ਦੀਆਂ ਰਸੋਈਆਂ ਦੇ ਵਿੱਚ ਸਮਾਨ ਤਾਂ ਬਹੁਤ ਪਿਆ, ਪਰ ਖਾਣ ਦੀ ਇਜਾਜ਼ਤ ਨਹੀਂ ਹੈ। ਬੈੱਡ ਤਾਂ ਬੜੇ ਮਹਿੰਗੇ ਲੱਗੇ ਨੇ, ਪਰ ਸੌਣ ਦੀ ਵੀ ਇਜਾਜ਼ਤ ਨਹੀਂ ਹੈ। ਸੋ ਜਿਹੜਾ ਬੰਦਾ ਮਾੜੇ ਕੰਮ ਜਾਂ ਗਲਤ ਕੰਮ ਕਰੂਗਾ, ਉਹਦੀ ਜਗ੍ਹਾ ਕਿੱਥੇ ਹੈ, ਉਹ ਅਕਸਰ ਤੁਸੀਂ ਸਾਰੇ ਵੈਸੇ ਹੀ ਜਾਣਦੇ ਹੋ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।